ਸਾਨੂੰ ਵੀ ਚੇਂਜ ਹੋਣਾ ਪੈਣਾ।
ਹਾਂ,
ਠੀਕ ਆ, ਪੰਜਾਬ ਦੇ ਵਿੱਚ ਹੁਣ ਆਪਣੇ ਜਿਹੜੇ ਮੁੰਡੇ ਪੜ੍ਹ ਲਿਖ ਕੇ ਬਾਹਰ ਜਾ ਰਹੇ ਨੇ, ਵੱਡੀਆਂ ਨੌਕਰੀਆਂ ਤੇ ਜਾ ਰਹੇ ਨੇ, ਤਾਂ ਮਾਂ-ਬਾਪ ਵਾਸਤੇ ਓਲਡ ਏਜ ਹੋਮ ਜਾਂ ਮੰਨ ਲਓ ਕੋਈ ਇੰਤਜ਼ਾਮ ਕਰਨੇ ਪੈਣੇ ਆ ਸਾਨੂੰ,
ਬਿਲਕੁਲ ਜੀ, ਬਹੁਤ ਵੱਡਾ
ਹੂੰ
ਹਨਾ, ਕਿਉਂਕਿ ਬੱਚੇ ਬਿਜ਼ੀ ਹੋ ਗਏ, ਇਹ 'ਚ ਕਿਸੇ ਦਾ ਕਸੂਰ ਵੀ ਨਹੀਂ, ਕਿਉਂਕਿ ਇਸ ਟਾਈਮ ਸੁਸਾਇਟੀ ਵੀ ਇਸ ਲੈਵਲ ਤੇ ਚੱਲ ਰਹੀ ਆ।
ਦੁਖਾਂਤ ਹੈ ਜੀ। ਹੂੰ। ਬਜ਼ੁਰਗ ਪਏ ਨੇ ਜੀ ਇਕੱਲੇ, ਬਸ ਉਹ ਆਪ ਬਾਹਰ
ਹਾਂ, ਕਿਉਂਕਿ ਬੱਚਿਆਂ ਕੋਲ ਟਾਈਮ ਨਹੀਂ। ਅੱਗੇ ਕੀ ਹੁੰਦਾ ਸੀਗਾ, ਇੱਕ ਭਰਾ ਮੰਨ ਲਓ ਜੌਬ ਕਰਦਾ ਤੇ ਤਿੰਨ ਘਰੇ ਖੇਤੀਬਾੜੀ ਵਾਲੇ ਹੁੰਦੇ ਸੀ।
ਬਿਲਕੁਲ ਘਰੇ ਹੁੰਦੇ
ਹੁਣ ਤਾਂ ਸਾਰੇ ਜੌਬ ਵਾਲੇ ਹੋ ਗਏ, ਤਾਂ ਫਿਰ ਸਾਂਭੂ ਕੌਣ?
ਸਾਰੇ ਇਕੱਲੇ ਇਕੱਲੇ।
ਤਾਂ ਉਹਦੇ ਲਈ ਸਾਨੂੰ ਇੰਤਜ਼ਾਮ ਕਰਨੇ ਪੈਣੇ ਆ। ਤਾਂ ਇੰਤਜ਼ਾਮ ਕਰਨ ਲਈ ਜਾਂ ਤਾਂ ਪਿੰਡਾਂ ਦੇ ਵਿੱਚ ਆਪੋ ਆਪਣੇ ਹਰੇਕ ਪਿੰਡ 'ਚ ਇੱਕ ਇੱਦਾਂ ਦਾ ਸ਼ੈਲਟਰ
ਇਹੀ ਹੋ ਜੀ,
ਬਿਲਕੁਲ
ਬਣੇ, ਹਨਾ, ਇਹ ਬਹੁਤ ਜ਼ਰੂਰਤ ਆ।
ਇਹੀ ਹੋ ਸਕਦਾ।
ਨਹੀਂ ਤਾਂ ਫਿਰ ਇੱਦਾਂ ਲੋਕ ਤੜਫ ਰਹੇ ਨੇ, ਸਰਵਾਈਵ ਕਰ ਰਹੇ ਨੇ, ਕੀੜੇ ਪੈ ਰਹੇ ਨੇ, ਬਲਾਈਂਡ ਹੋ ਗਏ, ਆਪਣੇ ਘਰਾਂ ਦੇ ਵਿੱਚ ਮਲ ਮੂਤਰ ਦੇ ਵਿੱਚ ਆਪਣੇ 'ਚ ਹਨਾ ਉਵੇਂ ਲੱਤ-ਪੱਤ ਹੋਏ ਪਏ ਨੇ।
ਬਿਲਕੁਲ।
ਆ ਦੇਖਦੇ ਹੋ ਤੁਹਾਡੀਆਂ ਵੀਡੀਓ 'ਚ ਰੋਜ਼।
ਨਹੀਂ, ਬਿਲਕੁਲ ਬਾਈ ਦੀ ਗੱਲ ਸਹੀ ਹੈ ਵੀ ਇਕੱਲਾ ਗੁਰਪ੍ਰੀਤ ਸਿੰਘ ਕਿੰਨਿਆਂ ਕੁ ਨੂੰ ਸਾਂਭੀ ਜਾਊ, ਹਨਾ?
ਹਾਂ, ਗੁਰਪ੍ਰੀਤ ਸਿੰਘ
ਜੇਕਰ ਪੰਚਾਇਤ ਲੈਵਲ ਤੇ ਇਹ ਕੰਮ ਹੋਵੇ ਬਾਈ, ਹਨਾ।
ਸਾਰੇ ਆ ਜੀ, ਸਾਰੇ
ਮੈਂ ਪਹਿਲਾਂ ਹੀ ਬਾਈ ਦੀ ਤੁਹਾਡੀ ਇੱਕ ਦਿਨ ਗੱਲ ਸੁਣੀ ਸੀਗੀ।
ਇਸ ਚੀਜ਼ ਤੋਂ ਪ੍ਰੇਰਨਾ ਹੀ ਲਈ ਜਾ ਸਕਦੀ ਆ।
ਜੀ ਜੀ।
ਹਾਂ, ਉਦੋਂ ਮੈਨੂੰ ਬਾਈ ਸੰਦੀਪ ਧੌਲਾ ਵੀ ਕਹਿੰਦਾ ਸੀਗਾ ਮੇਰੇ ਖਿਆਲ 'ਚ, ਉਦੋਂ ਤੁਹਾਡੀ ਇਸੇ ਵਿਸ਼ੇ ਤੇ ਗੱਲ ਹੋਈ ਸੀਗੀ ਤੇ ਵੀ ਕਿੰਨੇ ਕੁ ਉਹ ਹੋਈ ਜਾਣਗੇ, ਹਨਾ।
ਇਹ ਤਾਂ ਸਿਸਟਮ ਨੂੰ ਤਾਂ ਥੋੜਾ ਜਿਹਾ ਬਦਲਣਾ ਹੀ ਪਊ ਨਾ ਫੇਰ ਹੀ।
ਅਸਲ 'ਚ ਇੱਕ ਚਿੰਤਾ ਦਾ ਵਿਸ਼ਾ ਹੀ ਹੈ ਵੀ ਕਿਉਂ ਹੋ ਰਿਹਾ ਕੰਮ, ਹਨਾ, ਵੀ ਪਿੰਡਾਂ ਦੇ ਉਸ ਤੇ ਨਹੀਂ ਕੰਮ ਹੋ ਰਿਹਾ।
ਇਹ ਪਿੰਡਾਂ 'ਚ ਕੋਈ ਘਾਟ ਤਾਂ ਨਹੀਂ ਹੈ, ਜਦੋਂ ਹੁਣ ਇੱਥੇ ਛੱਡਣ ਆਉਂਦੇ ਨੇ ਸਰਪੰਚ, ਇੱਕ
ਪਿੰਡਾਂ 'ਚ ਤਾਂ ਬਹੁਤ ਵਧੀਆ ਜੀ, ਮਾਲਕ ਦੀ ਕਿਰਪਾ ਹੈ।
ਹੂੰ
ਜ਼ਮੀਨ ਦੀ ਕਮੀ ਨਹੀਂ।
ਜੇ ਮੇਰੇ ਤਿੰਨ ਪੁੱਤ ਨੇ, ਮੇਰੇ ਕੋਲ ਬਾਰਾਂ ਕਿੱਲੇ ਜ਼ਮੀਨ ਦੇ ਨੇ,
ਕੁਛ ਵੀ ਨਹੀਂ ਗੱਲ ਆ। ਹਾਂ,
ਹੂੰ
ਮੇਰਾ ਇੱਕ ਪੁੱਤ ਪਹਿਲਾਂ ਇਹਨਾਂ ਨੇ ਪਾਗਲ ਬਣਾ ਦੇਣਾ ਵੀ ਉਹਦਾ ਹਿੱਸਾ ਉਧਰ ਚੱਲ ਜਾਣਾ, ਚਲੇ ਗਿਆ, ਉਹ ਜ਼ਿਆਦਾ ਹੋਰ ਪਾਗਲ ਹੋ ਗਿਆ, ਉਹਨੂੰ ਸੰਗਲ ਲਾ ਦੇਣਾ, ਸੰਗਲ ਲਾ ਕੇ ਉਹਨੂੰ ਟਾਈਮ ਸਿਰ ਪਾਣੀ ਨਹੀਂ ਮਿਲਣਾ, ਉਹਨੂੰ ਰੋਟੀ ਨਹੀਂ ਮਿਲਣੀ, ਲੈਟਰਿਨ ਬਾਥਰੂਮ ਉੱਥੇ ਹੀ ਹੁੰਦਾ ਜੀ ਉਹਦਾ।
ਹੂੰ
ਜਿਸ ਟਾਈਮ ਗੁਰਪ੍ਰੀਤ ਸਿੰਘ ਨੂੰ ਇੱਥੇ ਪੰਜਾਬ ਦੇ ਵਿੱਚ ਪਤਾ ਲੱਗਦਾ ਲੁਧਿਆਣੇ 'ਚ ਵੀ ਇਦਾਂ ਦਾ ਇਦਾਂ ਗੱਲਬਾਤ ਆ, ਫਿਰ ਉਹ ਦੇਖਦੇ ਵੀ ਹਾਂ ਵੀ ਕਿੱਥੇ ਪਿਆ, ਉੱਥੇ ਇੰਨਾ ਗੰਦ ਹੁੰਦਾ, ਬਹੁਤ ਹੁੰਦਾ, ਵਿਚਾਰੇ ਚੱਕ ਕੇ ਲੈ ਕੇ ਆਉਂਦੇ ਆ। ਖੁੱਲੀ ਆ ਜਿੱਥੇ ਡੰਗਰ ਹੁੰਦੇ ਨੇ ਉੱਥੇ ਬੰਨਿਆ ਹੁੰਦਾ ਜੀ ਉਹ।
ਅਸੀਂ ਦੇਖਦੇ ਨੇ ਕਈ ਵਾਰ ਉਹ ਬਹਿਸ ਕਰ ਦਿੰਦੇ ਨੇ, ਮੈਂ ਕਿਹਾ ਇੱਥੇ ਹੋਣਾ ਹੁਣ ਅਣਖ ਜਾਗ ਪਈ ਤੁਹਾਡੀ।
ਫਿਰ ਜਦ ਦੇਖਦੇ ਆ ਫਿਰ ਉਹ ਫਿਰ ਉਹ ਦੇਖਣ ਕਦ ਆਉਂਦੇ ਨੇ? ਜਿਸ ਟਾਈਮ ਤੰਦਰੁਸਤ ਹੋ ਜਾਂਦਾ ਵੀ ਉਹਨੇ ਆਪਣੀ ਜ਼ਮੀਨ ਸੰਭਾਲ ਲੈਣੀ ਹੈ, ਫਿਰ ਦੇਖਣ ਆਉਣਗੇ।
ਹਾਂ ਹਾਂ ਹਾਂ, ਫਿਰ
ਫਿਰ ਗੁਰਪ੍ਰੀਤ ਸਿੰਘ ਕਹਿੰਦਾ ਵੀ ਹਾਂ ਵੀ ਹੁਣ ਭਾਈ ਤੁਹਾਨੂੰ ਚੰਗਾ ਲੱਗਦਾ।
ਹਾਂ
ਸਰ, ਕਲਾਸ ਵਨ ਅਫਸਰ ਵਿਚਾਰੇ ਰਿਟਾਇਰ, ਉਹਨਾਂ ਤੱਕ ਦੇਖਿਆ ਬੁਰਾ ਹਾਲ, ਜਿਨ੍ਹਾਂ ਨੇ ਸਰ ਨੇ ਰੈਸਕਿਊ ਕੀਤਾ ਉਹਨਾਂ ਦਾ, ਬੜਾ ਅੱਛਾ ਲੱਗਿਆ।
ਹਾਂ, ਫਿਰ ਮੰਨਦੇ ਨਹੀਂ ਹਣ, ਆਪਦਾ ਕਸੂਰ ਨਹੀਂ ਮੰਨਦੇ।
ਇੱਥੇ ਵੀਰੇ ਕੋਈ ਮਤਲਬ ਅਸੀਂ ਦੇਖਿਆ ਪੈਸਾ ਨਹੀਂ ਮੈਟਰ ਕਰਦਾ, ਕੋਈ
ਨਹੀਂ ਬਿਲਕੁਲ। ਹੂੰ
ਬਿਲਕੁਲ
ਪੜ੍ਹਾਈ ਨਹੀਂ ਮੈਟਰ ਕਰਦੀ, ਮੈਟਰ ਕਰਦਾ ਸਾਡਾ ਜਿਹੜਾ ਆਪਸ ਵਿੱਚ ਸਹਿਚਾਰ ਆ, ਹਨਾ। ਜਿਹੜੇ ਬੰਦੇ ਦਿਹਾੜੀਦਾਰ ਆ ਉਹ ਵੀ ਵਧੀਆ ਜੀਵਨ ਬਤੀਤ ਕਰਦੇ, ਪਰ ਜੇ
ਰਿਸ਼ਤੇ
ਹੂੰ
ਉਹਨਾਂ ਦਾ ਆਪਸ ਵਿੱਚ ਸੁਸਾਇਟੀ 'ਚ ਪਿਆਰ ਹੈ ਇੱਕ ਦੂਜੇ ਨੂੰ, ਜਿਹਨੇ ਮਤਲਬ ਹੁਣ ਕਈ ਅਫਸਰ ਵੀ ਇਦਾਂ ਦੇ ਆ, ਨੌਕਰੀ ਲੱਗ ਗਈ, ਉਹਨਾਂ ਨੇ ਕਿਸੇ ਨੂੰ ਬੁਲਾਇਆ ਨਹੀਂ, ਕਿਸੇ ਨੂੰ ਮਤਲਬ ਕਦੇ ਬੁਲਾਈ ਨਹੀਂ ਕੀਤਾ, ਰਿਸ਼ਤੇਦਾਰਾਂ ਤੋਂ ਵੀ ਮੁੱਖ ਮੋੜ ਲਿਆ।
ਮੇਰਾ ਪਿਆਰ ਨਹੀਂ ਮੋਹ
ਜਦੋਂ ਉਹਦੇ ਤੇ ਮੁਸੀਬਤ ਪਈ ਫਿਰ ਉਹਦੇ ਕੋਲੇ ਵੀ ਨਹੀਂ ਕੋਈ ਆਇਆ। ਇਸ ਤਰ੍ਹਾਂ ਦੇ
ਬਿਲਕੁਲ ਬਾਈ,
ਸਹੀ ਗੱਲ, ਬਸ ਆਪਦੀ ਫੈਮਿਲੀ ਨੂੰ ਲੈ ਕੇ ਤੁਰ ਪੈਂਦੇ
ਬਹੁਤ ਸਾਰੇ ਕੇਸ
ਹਾਂ, ਗੱਲ ਤਾਂ ਇਹੀ ਹੈ।
ਨੇ ਜੀ ਬਸ, ਉਹ ਬਾਕੀ ਦੇ ਕੋਈ ਨਹੀਂ।
ਹਨਾ, ਇਹ ਚੀਜ਼ਾਂ ਬਹੁਤ ਹੋ ਰਹੀਆਂ।
ਹਾਂ,
ਬਿਲਕੁਲ
ਅਸੀਂ ਇੱਕ ਇੰਨਾ ਗੁੱਸਾ ਇੰਨਾ ਕਰਨ ਲੱਗ ਗਏ ਇੱਕ ਦੂਜੇ ਦੇ ਪ੍ਰਤੀ, ਨਫ਼ਰਤ ਇੰਨੀ ਕਰਨ ਲੱਗ ਗਏ, ਜੈਲਸ ਇੰਨਾ ਹੋਣ ਲੱਗ ਗਏ, ਮਤਲਬ ਬਿਲਕੁਲ ਹੀ ਖਤਮ ਹੋ ਗਈ ਸਹਿਣ ਸ਼ਕਤੀ।
ਸਹਿ ਸਹਿਣ ਸ਼ਕਤੀ ਨਹੀਂ।
ਅੱਗੇ ਕੀ ਹੁੰਦਾ ਸੀ, ਵੱਡੀਆਂ ਵੱਡੀਆਂ ਗੱਲਾਂ ਇੱਕ ਦੂਜੇ ਤੋਂ ਬੰਦਾ ਮਾਫ ਕਰ ਦਿੰਦਾ ਵੀ ਚੱਲ ਕੋਈ ਨਾ, ਕਤਲ ਕਰਕੇ ਵੀ ਬੰਦੇ ਇਕੱਠੇ ਰੋਟੀ ਖਾ ਲੈਂਦੇ ਸੀ।
ਬਿਲਕੁਲ। ਹਾਂ ਹਾਂ,
ਹੁਣ ਹੁਣ ਤਾਂ ਆਪਾਂ ਮਤਲਬ ਇੱਕ ਛੋਟੀ ਜਿਹੀ ਗੱਲ ਨੂੰ ਬੰਨ ਲੈਂਦੇ ਹਾਂ ਲੜ ਵੀ ਇਹਨੇ ਮੈਨੂੰ
ਸਹੀ ਗੱਲ।
ਅਭੀ
ਉਦੋਂ ਇਹ ਕਿਹਾ ਸੀ।
ਰਿਸ਼ਤਿਆਂ ਦਾ ਉਹ ਖਤਮ ਹੋ ਗਿਆ ਇਹ ਇਹ ਦੁਖਾਂਤ ਵੱਡਾ ਹੋਇਆ।
ਬਿਲਕੁਲ ਸਰ। ਹੁਣ ਆਪਣੇ ਪ੍ਰੋਗਰਾਮ ਰੱਖ ਲਓ ਤੁਸੀਂ, ਗਾਉਣ ਵਾਲਾ ਲਾ ਲਓ, ਵਿਆਹ ਕਰ ਲਓ, ਤੁਹਾਡੇ ਦੁਸ਼ਮਣ ਵੀ ਆਉਣਗੇ ਨੱਚਣ, ਤੇ ਜੇ ਤੁਹਾਡੇ ਤਕਲੀਫ ਹੋ ਜਾਵੇ, ਬਿਮਾਰ ਹੋ ਗਿਆ, ਕਿਡਨੀ ਦੀ ਲੋੜ ਆ ਤੁਹਾਨੂੰ, ਖੂਨ ਦੀ ਲੋੜ ਆ ਤੁਹਾਨੂੰ, ਸੈੱਲਾਂ ਦੀ ਲੋੜ ਆ, ਕੋਈ ਨੇ ਪੁੱਛਣ ਵੀ ਨਹੀਂ ਆਉਣਾ ਤੁਹਾਨੂੰ।
ਹਾਂਜੀ,
ਤਕਲੀਫ ਚ ਨਹੀਂ ਕੋਈ ਹੁੰਦਾ ਜੀ।
ਸਾਡੇ ਨਾਲ ਹੀ ਰੋਪੜ ਦੇ ਵਿੱਚ ਇੱਕ ਭੈਣ ਆ, ਕਿਸੇ ਟਾਈਮ ਉਹ ਪਾਸਵਾਨ ਦੇ ਨਾਲ ਪੂਰੀ ਮੀਟਿੰਗ ਚੱਲਦੀ ਹੁੰਦੀ ਸੀ
ਦੁੱਖ 'ਚ ਕੋਈ ਨਹੀਂ ਆਉਂਦਾ।
ਹੂੰ
ਉੱਥੇ, ਰੋਪੜ ਦੀ ਗੱਲ ਹੈ ਇਹ, ਰੇਲਵੇ ਸਟੇਸ਼ਨ ਦੇ ਸਾਹਮਣੇ। ਔਰ ਡੀਜੀਪੀ ਉਹਦਾ ਚਾਚੇ ਦਾ ਮੁੰਡਾ ਹੈ, ਤਾਏ ਦਾ ਆਪਣੇ ਰਜਿੰਦਰ ਸਿੰਘ। ਔਰ ਕਦੇ ਤਾਂ ਡੀਜੀਪੀ ਨੂੰ ਫੋਨ ਕਰਦੀ ਆ, ਕਦੇ ਕਿਸੇ ਨੂੰ ਕਰਦੀ ਆ। ਸਵੇਰੇ ਤੜਕੇ ਮੇਰੇ ਕੋਲ ਫੋਨ ਆ ਜਾਂਦਾ, ਵੀਰ ਤੂੰ ਕਿੱਥੇ ਆ? ਮੈਂ ਆ ਗਿਆ, ਮੈਂ ਆ ਗਿਆ। ਉਹ ਫਿਰ ਖੁਸ਼ ਹੋ ਜਾਂਦੀ। ਪਹਿਲਾਂ ਰੋਊਗੀ, ਪਹਿਲਾਂ ਰੋਂਦੀ ਆ, ਔਰ ਫਿਰ ਉਹਦੀ ਮੈਂ ਅੰਦਰ ਜਾ ਕੇ ਮਾੜੀ ਮੋਟੀ ਸਫਾਈ ਵੀ ਕਰਾ ਦਿੰਦਾ ਜਾ ਕੇ। ਤਾਂ ਕਦੇ ਦਵਾਈ ਬੂਟੀ ਕੁਛ ਵੀ ਆ, ਵਕੀਲ ਉਹਦਾ ਭਾਈ ਆ, ਬਾਕੀ ਹੋਰ ਤੱਕ ਜ਼ਮੀਨ ਆ, ਬਹੁਤ ਕੁਛ ਆ। ਫਿਰ ਉਹ ਦਵਾਈ ਉਹ ਦਿੰਦੇ ਨੇ, ਉਹਨਾਂ ਤੇ ਨਹੀਂ ਲੈਂਦੀ ਹੈ ਨਾ, ਇਹਨਾਂ ਤੋਂ ਨਹੀਂ ਮੈਂ ਦਵਾਈ ਲੈਣੀ, ਤੁਸੀਂ ਮੇਰੇ ਨਾਲ ਚੱਲੋ। ਬਲਜੀਤ ਕੌਰ ਉਹਦਾ ਨਾਂ, ਤਕਰੀਬਨ ਰੇਲਵੇ ਸਟੇਸ਼ਨ ਦੇ ਸਾਹਮਣੇ ਰਹਿੰਦੇ ਨੇ। ਔਰ ਮਾਲਕ ਦੀ ਕਿਰਪਾ ਨਾਲ ਜ਼ਮੀਨ ਵੰਡ ਕੇ ਸਾਰਿਆਂ ਨੂੰ, ਵੈਸੇ ਭੈਣ ਭਾਈਆਂ ਨੂੰ ਦਿੱਤੀ, ਭੈਣਾਂ ਨੂੰ ਵੀ ਦਿੱਤੀ ਹੋਈ ਆ। ਇੱਕ ਭੈਣ ਉਹਦੀ ਉਰੇ ਵਿਆਹੀ ਹੋਈ ਆ। ਫਿਰ ਉਹਨੂੰ ਬਰਖਾ ਨੂੰ ਫੋਨ ਕਰੂਗੀ, ਬਰਖਾ ਤੂੰ ਆ ਰਹੀ ਆ? ਤੇ ਮੈਂ ਕਹਿੰਦਾ, ਮੈਂ ਕਿਹਾ ਬਰਖਾ ਆ ਜਾ, ਮਿਲ ਜਾ। ਉਹ ਆਉਂਦੀ ਆ, ਲੈ ਕੇ ਜਾਂਦੀ ਆ ਕਦੇ ਕਦੇ।
ਇਹ ਇਕੱਲਾ ਇਕੱਲਾਪਣ ਬਹੁਤ,
ਕੱਲਾਪਣ ਹੋ ਗਿਆ ਜੀ।
ਕੱਲਾ ਪਾਣੀ ਬਿਮਾਰੀ ਹੈ ਜੀ ਸਭ ਤੋਂ ਵੱਡੀ ਅੱਜ।
ਕੱਲਾਪਣਾ ਹੋ ਜਾਂਦਾ, ਕੱਲਾਪਣਾ।
ਇਕੱਲਾਪਣ ਸਭ ਤੋਂ
ਹਾਂਜੀ,
ਨਹੀਂ ਬਿਲਕੁਲ।
ਨੂੰ ਦੁਬਾਰਾ ਤੋਂ ਫੇਰ ਪ੍ਰੋਤਸਾਹਿਤ ਕਰ ਰਹੇ ਨੇ ਵੀ ਪੰਜਾਬ।
ਕਿਹੜੇ ਬਾਈ ਜੀ, ਕਿਹੜੇ ਬਾਈ ਜੀ?
ਇਹ ਵੀਰ ਜੀ ਖੜੇ ਨੇ ਜਿਹੜੇ
ਦੇਖੋ ਵੀਰੇ,
ਧੌਲਾ ਪਿੰਡ।
ਧੌਲੇ ਤੋਂ।
ਆਪਣਾ ਨੰਬਰ ਦੇ ਕੇ ਜਾਓ ਜੀ ਮੈਨੂੰ।
ਕੋਈ ਗੱਲ ਨਹੀਂ।
ਤੇ ਇਹ ਆਏ ਨੇ ਜੀ, ਪਸ਼ੂ ਪੰਛੀ ਤੇ ਮਨੁੱਖ, ਇਹਨਾਂ ਦਾ ਇੱਕ ਸਰਕਲ, ਜੇ ਇਹ ਰਹਿਣਗੇ ਤਾਂ ਫਿਰ ਇਹਨਾਂ ਦਾ ਚੱਲੂਗਾ। ਜੇ ਇਕੱਲਾ ਜਿਹੜਾ ਬੰਦਾ ਕਹਿੰਦਾ ਵੀ ਇਕੱਲਾ ਹੀ ਰਹਾ।
ਨਵੰਬਰ ਚ ਨਾ ਘਰੇ ਇੱਕ ਫੈਮਿਲੀ ਪ੍ਰੋਗਰਾਮ ਕਰਨਾ, ਗ੍ਰਹਿ ਪ੍ਰਵੇਸ਼ ਕਰਨਾ ਤੇ ਤੁਹਾਡੀ ਹਾਜ਼ਰੀ 'ਚ ਕਰਨਾ, ਤੁਸੀਂ ਜਿਹੜੀ ਟ੍ਰੇਡਰ ਹੋਵੋਗੇ।
ਜੀ ਜੀ ਵਾਹਿਗੁਰੂ। ਨਹੀਂ ਵੀਰ ਜੀ, ਜੇ ਮਹਾਰਾਜ ਨੇ ਚਾਹਿਆ ਕਿਸੇ ਦਿਨ ਅਸੀਂ ਆਵਾਂਗੇ ਜ਼ਰੂਰ। ਤੁਸੀਂ ਐਡੀ ਵੱਡੀ, ਹਾਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਜੀ, ਵਾਹਿਗੁਰੂ ਨੇ ਚਾਹਿਆ ਅਸੀਂ ਜ਼ਰੂਰ ਬਣਾਵਾਂਗੇ।
ਆ ਕੇ ਜਾਓ, ਚਰਨ ਪਾ ਕੇ ਜਾਓ। ਹਾਂਜੀ,
ਕੋਈ ਨਾ, ਬਣਾ ਲਾਂਗੇ ਟਾਈਮ, ਕੋਈ ਨਾ
ਨਵੰਬਰ ਸਾਈਜ਼ ਤੇ।
ਗੁਰਪ੍ਰੀਤ ਸਿੰਘ ਜੀ ਬੇਟਾ ਆਪਣਾ,
ਜੀ। ਹਾਂ ਹਾਂ, ਮੈਂ ਦੱਸਿਆ ਵੀਰੇ ਨੇ ਮੈਨੂੰ।
ਥੱਲੇ ਤੋਂ ਮਾਲਕ ਦੀ ਕਿਰਪਾ ਨਾਲ ਬਹੁਤ ਮੁਸੀਬਤ, ਬਹੁਤ ਜ਼ਿਆਦਾ ਮੁਸੀਬਤ 'ਚ ਸਾਰਾ ਪਰਿਵਾਰ ਹੀ ਧੋਖੇ ਹੋਏ, ਸਭ ਕੁਝ ਹੋਇਆ। ਅੱਜ ਮਾਲਕ ਨੇ ਤੁਸੀਂ ਜਿਹੜਾ ਗੇੜਾ ਮਾਰਿਓ, ਮਾਲਕ ਨੇ ਥੋੜੀ ਜਿਹੀ ਝੁੰਗੀ ਤਿਆਰ ਕੀਤੀ ਹੈ।
ਬਸ ਖੁਸ਼ੀਆਂ ਬਖਸ਼ਣ ਬਾਬਾ।
ਹਨਾ।
ਮੇਨ ਤਾਂ ਗੱਲ ਆ ਖੁਸ਼ੀਆਂ, ਇਤਫਾਕ, ਪਿਆਰ ਹਨਾ, ਇੱਕ ਦੂਜੇ ਦਾ ਧਿਆਨ ਰੱਖਣ ਲਈ ਉਹਨਾਂ ਦਾ ਮਨ ਪਿਆਰ ਹੋਵੇ ਹਨਾ, ਇਹ ਵੱਡੀ ਗੱਲ ਹੈ।
ਹਾਂਜੀ ਹਾਂਜੀ ਹਾਂਜੀ,
ਠੀਕ ਹੈ ਜੀ, ਮੈਂ ਖਾਲਸਾ
ਹਾਂਜੀ,
ਬਹੁਤ ਸ਼ੁਕਰੀਆ ਜੀ, ਬਹੁਤ ਸ਼ੁਕਰੀਆ ਤੁਹਾਨੂੰ, ਬਹੁਤ ਬਹੁਤ ਮੁਬਾਰਕ
ਬਹੁਤ ਸ਼ੁਕਰੀਆ ਗੁਰਪ੍ਰੀਤ ਸਿੰਘ ਦਾ ਜੀ ਦਾ। ਦੇਖੋ ਜਿਹੜੇ ਬਜ਼ੁਰਗਾਂ ਦਾ ਬਹੁਤ ਜ਼ਿਆਦਾ ਬੁਰਾ ਹਾਲ ਆ, ਸਾਡੇ ਰੋਪੜ ਤੋਂ ਚੱਕ
ਰੋਪੜ ਦਾ ਵੀ ਬਹੁਤ ਤੁਸੀਂ ਬਹੁਤ ਚੱਕਿਆ ਬਾਈ,
ਜੀ।
ਕੇ ਲੈ ਕੇ ਆਏ,
ਰੋਪੜ ਦਾ ਵੀ ਬੜਾ ਬਹੁਤ
ਹਾਂ,
ਬਹੁਤ ਜ਼ਿਆਦਾ ਬੁਰਾ ਹਾਲ ਤਾਂ, ਬਹੁਤ ਜ਼ਿਆਦਾ।
ਚੱਕਿਆ ਬਾਈ।
ਔਰ ਚੰਗੀ ਬਣੇ ਘਰ ਤੋਂ ਤਕੜੇ ਬੰਦੇ ਨੇ, ਬਹੁਤ ਵਧੀਆ, ਜਿੱਥੋਂ ਇਹ ਲੈ ਕੇ ਆਏ ਨੇ।
ਨਹੀਂ ਮਹਾਰਾਜ ਮਹਾਰਾਜ ਕਰਾ ਰਹੇ ਨੇ ਸੇਵਾ।
ਅੱਜ ਉਹ ਮਾਤਾ ਬਹੁਤ ਵਧੀਆ, ਮਾਲਕ ਦੀ ਕਿਰਪਾ ਉਹਦੇ ਤੇ।
ਜੀ ਜੀ ਜੀ।
ਉਹਦੀ ਭੈ ਉਹਦੀ ਧੀ ਨੇ ਸੰਭਾਲਿਆ ਉਹਨੂੰ, ਪੁੱਤ ਵਕੀਲ, ਔਰ ਦੋ ਪਿਲਸਣਾ ਮਾਤਾ ਲੈਂਦੀ ਤੀ ਉੱਥੇ, ਠੀਕ ਹੈ ਨੀ।
ਹੂੰ
ਔਰ ਮਾਲਕ ਦੀ ਕਿਰਪਾ ਸੀ। ਇੱਕ ਹੋਰ ਦੇਖਿਆ ਫਿਰ ਉੱਥੇ ਹੀ, ਉਹਨੂੰ ਕੁੜੀ ਨੂੰ ਅੰਦਰੇ ਬੰਦ ਰਹਿੰਦੀ ਸੀ, ਅੰਦਰੇ ਬੰਦ ਰਹਿੰਦੀ ਸੀ। ਪਤਾ ਲੱਗਿਆ ਚੱਕ ਕੇ ਲੈ ਕੇ ਆਏ, ਉਹ ਤੋਂ ਬਦਬੂ ਮਾਰਦੀ ਆ, ਉੱਥੇ ਹੀ ਲੈਟਰਿੰਗ ਔਰ ਉੱਥੇ ਹੀ ਸਭ ਕੁਝ। ਇਹ ਵਿਚਾਰੇ ਚੱਕ ਕੇ ਲੈ ਕੇ ਆਏ ਸਾਫ਼ ਕਰਕੇ ਨਾਲ ਜਾ
ਉਹ ਵੀ ਇੱਥੇ ਹੀ ਠੀਕ ਆ ਰੇਨੂ ਭੈਣ, ਠੀਕ ਆ ਹੁਣ ਇੱਥੇ ਹੀ ਆ ਤਾਂ ਹੁਣ।
ਆ ਅਗਲੇ ਉਰੀ ਆਈ। ਉਸ ਭੈਣ ਦਾ ਦੇਖੋ ਕਿੰਨਾ ਇਹਨਾਂ ਉਹਦੇ ਕੋਲ ਕੋਈ ਜਾਂਦਾ ਨਹੀਂ ਚਾਹੀਦਾ। ਦਰਵਾਜ਼ਾ ਖੋਲ ਦਿੱਤੇ, ਮੱਖੀਆਂ ਭਿਣਕਦੀਆਂ ਤੀਆਂ,
ਪਿੱਛੇ ਹੋ ਜਾ ਥੋੜਾ।
ਸਾਡੇ ਮਾਲਕ ਦੀ ਕਿਰਪਾ, ਸਰਦਾਰ ਸਾਹਿਬ ਸਾਡੇ ਤੇ ਪਤਾ ਨਹੀਂ ਕਿਹੜੇ ਚੰਗੇ ਕਰਮਾਂ ਦਾ ਫਲ ਦਿੱਤਾ।
ਹਾਂਜੀ ਹਾਂਜੀ
ਪੰਚਾਇਤਾਂ ਨੂੰ ਚਾਹੀਦਾ ਨਾ, ਪਿੰਡਾਂ ਨੂੰ, ਪੰਚਾਇਤਾਂ ਨੂੰ ਵੀ ਚਾਹੀਦਾ ਨਾ।
ਹਾਂਜੀ, ਬਸ ਇਹੀ ਹੈ ਜੀ, ਇਹ ਲੋਕਾਂ ਨੂੰ ਅਵੇਅਰ ਕਰਨ ਵਾਸਤੇ ਹੀ ਹੈ ਜੀ। ਦੇਖੋ ਇਹ ਕੰਮ ਹੈ ਨਾ ਵੀ ਲੋਕ ਅਵੇਅਰ ਹੋਣ ਜੇ ਸਮਾਂ।
ਹਾਂ, ਇਹ ਤਾਂ ਪ੍ਰੇਰਨਾ ਤਾਂ ਮਿਲਦੀ ਹੈ, ਪ੍ਰੇਰਨਾ ਤਾਂ ਮਿਲਦੀ ਹੈ ਬਿਲਕੁਲ।